ਪਾਤਸ਼ਾਹ ਨੇ ਇਸ ਤਨ ਨੂੰ ਨਚਾਉਣ ਵਾਸਤੇ ਨਹੀਂ ਕਿਹਾ, ਇਸ ਮਨ ਨੂੰ ਨਚਾਉਣ ਵਾਸਤੇ ਕਿਹਾ ਕਿ ਸਾਡਾ ਨਾਚ ਰੇ ਮਨ ਗੁਰ ਕੇ ਆਗੇ। ਅਸੀਂ ਆਪਣੇ ਮਨ ਨੂੰ ਕੰਟਰੋਲ ਕਰਕੇ ਨਚਾਉਣਾ। ਮਨ ਤਾਂ ਸਾਡਾ ਟਪੂਸੀਆਂ ਮਾਰ ਕੇ ਇੱਧਰ ਉੱਧਰ ਭੱਜਾ ਫਿਰਦਾ ਔਰ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ।
ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਪੰਜ ਪਿਆਰੇ ਦੇ ਨਾਲ ਆ ਰਹੇ ਹਨ। ਨਗਰ ਕੀਰਤਨ ਨਿਕਲ ਰਿਹਾ ਹੈ ਤੇ ਅੱਗੇ ਪ੍ਰਬੰਧਕ ਕਮੇਟੀ ਵੱਲੋਂ ਭੰਗੜੇ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਭੰਗੜਾ ਆਪਣੀ ਜਗ੍ਹਾ ਹੈਗਾ, ਪੰਜਾਬ ਦਾ ਕਲਚਰ ਆਪਣੀ ਜਗ੍ਹਾ ਹੈਗਾ, ਪਰ ਨਗਰ ਕੀਰਤਨ ਦੇ ਵਿੱਚ ਇੱਦਾਂ ਕਰਵਾਉਣਾ ਬਹੁਤ ਹੀ ਨਿੰਦਕਯੋਗ ਹੈਗਾ ਤੇ ਕਮੇਟੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਆਪ ਜੀ ਸਾਰਿਆਂ ਦਾ ਕੀ ਵਿਚਾਰ ਹੈ ਇਸ ਬਾਰੇ ਜ਼ਰੂਰ ਸ਼ੇਅਰ ਕਰਿਓ।
ਗੁਰੂ ਪਾਤਸ਼ਾਹ ਨੇ ਇਸ ਤਨ ਨੂੰ ਨਚਾਉਣ ਵਾਸਤੇ ਨਹੀਂ ਕਿਹਾ, ਇਸ ਮਨ ਨੂੰ ਨਚਾਉਣ ਵਾਸਤੇ ਕਿਹਾ ਕਿ ਸਾਡਾ ਨਾਚ ਰੇ ਮਨ ਗੁਰ ਕੇ ਆਗੇ। ਅਸੀਂ ਆਪਣੇ ਮਨ ਨੂੰ ਕੰਟਰੋਲ ਕਰਕੇ ਨਚਾਉਣਾ। ਮਨ ਤਾਂ ਸਾਡਾ ਟਪੂਸੀਆਂ ਮਾਰ ਕੇ ਇੱਧਰ ਉੱਧਰ ਭੱਜਾ ਫਿਰਦਾ ਔਰ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ, ਤ੍ਰੈ ਗੁਣਾਂ ਦੇ ਵਿੱਚ ਫਸ ਕੇ ਅਸੀਂ ਆਪਣੇ ਸਰੀਰ ਨੂੰ ਵੀ ਨਚਾਈ ਫਿਰਦੇ ਹਾਂ। ਤੇ ਮਹਾਰਾਜ ਕਹਿੰਦੇ ਵੀ ਜੇ ਤੂੰ ਭਗਤੀ ਕਰਨੀ ਹੈ, ਨੱਚਿਆ ਟੱਪਿਆ ਭਗਤ ਨਾ ਹੋਏ। ਕਿਉਂਕਿ ਸਾਡਾ ਜਦੋਂ ਜਨਮ ਹੈ, ਉਹ ਜਨਮ ਸਾਡਾ ਹੋਇਆ ਕਿ ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ।
ਗੋਬਿੰਦ ਮਿਲਨ ਕੀ ਇਹ ਤੇਰੀ ਬਰੀ।
ਸਾਡਾ this is the main task we have been given as a human life. ਤੇ ਅਸੀਂ ਜੇ ਆਪਣੇ ਇਸ ਲਾਈਫ ਦੇ ਵਿੱਚ ਅਸੀਂ ਗੋਡ ਨੂੰ ਨਹੀਂ ਮਿਲਦੇ, ਅਸੀਂ ਵਾਹਿਗੁਰੂ ਨੂੰ ਨਹੀਂ ਮਿਲਦੇ, ਤੇ ਸਾਡੇ ਸਾਹਮਣੇ ਫਿਰ ਦੁਬਾਰਾ ਉਹ ਜੂਨਾਂ ਦੀ ਜਿਹੜੀ ਲੜੀ ਹੈ ਉਹ ਖੜੀ ਹੈ। ਤੋ ਮਹਾਰਾਜ ਕਹਿੰਦੇ ਆ ਵੀ ਤੂੰ ਇਹ ਤੈਨੂੰ ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਿਉਂਕਿ ਜਿਹੜਾ ਨੱਚਣਾ ਹੈ ਉਹ ਨੱਚਣਾ ਇੱਕ ਤਮਾ ਗੁਣੇ ਵਾਲੇ ਪਾਸੇ ਸਾਨੂੰ ਇਸ਼ਾਰਾ ਕਰਦਾ। ਜਦੋਂ ਅਸੀਂ ਆਪਣੇ ਸਰੀਰ ਨੂੰ ਇੱਧਰ ਉੱਧਰ ਭੜਕਾਉਂਦੇ ਹਾਂ ਤੇ ਦੇਖਣ ਵਾਲਾ ਜਿਹੜਾ ਹੈ ਉਹਦੇ ਅੰਦਰ ਭਾਵਨਾ ਜਿਹੜੀ ਹੈ ਉਹ ਕੋਈ ਚੰਗੀ ਨਹੀਂ ਹੁੰਦੀ। ਇਸੇ ਤਰ੍ਹਾਂ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਜਾਂ ਹੋਰ ਵੀ ਜੋ ਇਹ ਖੁਸ਼ੀ ਦਾ ਮਾਹੌਲ ਸਮਝਦੇ ਆ, ਆਪਣੇ ਆਪ ਨੂੰ ਸਮਝ ਕੇ ਔਰ ਆਪਣੇ ਸਰੀਰ ਨੂੰ ਉੱਥੇ ਇਹੋ ਜਿਹੇ ਹਾਵ ਭਾਵ ਕਰਕੇ ਉਹਨੂੰ ਨਚਾਉਂਦੇ ਆ, ਟੱਪਦੇ ਆ, ਤੇ ਉਹਦੇ ਵਿੱਚ ਜਿਹੜੀ ਭਾਵ, ਉਹਦੇ ਵਿੱਚ ਜਿਹੜਾ ਪ੍ਰੋਜੈਕਸ਼ਨ ਹੈ, ਉਹਦੇ ਵਿੱਚ ਜਿਹੜਾ ਵੇਖਣ ਵਾਲੇ ਨੇ ਉਹਨਾਂ ਦੀ ਭਾਵਨਾ ਕਿਸ ਤਰ੍ਹਾਂ ਇਫੈਕਟ ਹੁੰਦੀ ਹੈ ਉਸ ਵਿਸ਼ੇ ਵਿਕਾਰੀ ਲਹਿਰ ਦੇ ਵਿੱਚ, ਕਿ ਜਿਸ ਨਾਲ ਬੰਦੇ ਦਾ ਮਨ ਜਿਹੜਾ ਹੈ ਉਹ ਹੋਰ ਮਲੀਨ ਹੁੰਦਾ। ਤੇ ਜਦੋਂ ਸੱਚੇ ਪਾਤਸ਼ਾਹ ਵੱਲੋਂ ਸਾਨੂੰ ਹੁਕਮ ਹੈ ਕਿ ਤੁਸੀਂ ਭਾਈ ਇੱਧਰ ਨਹੀਂ ਜਾਣਾ, ਤੁਸੀਂ ਜੇ ਖੁਸ਼ੀ ਮਨਾਉਣੀ ਹੈ ਤੇ ਮਹਾਰਾਜ ਕਹਿੰਦੇ ਆ ਆਜ ਹਮਾਰੇ ਮਹਾ ਆਨੰਦ, ਵੀ ਜੇ ਅਸੀਂ ਆਪਣੀ ਖੁਸ਼ੀ ਮਨਾਉਣੀ ਹੈ ਉਹ ਗੁਰੂ ਕੇ ਪਿਆਰਿਆਂ ਵਿੱਚ ਬੈਠ ਕੇ ਉਹ ਕੀਰਤਨ ਕਰਦੇ ਨੇ, ਉਹ ਬਾਣੀ ਪੜ੍ਹਦੇ ਆ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੇ ਹੋਇਆ ਵੀ ਉਹ ਗੱਤਕਾ ਖੇਡਦੇ ਆ, ਉਹ ਖੁਸ਼ੀਆਂ ਮਨਾਉਂਦੇ ਆ। ਤੇ ਇਹ ਨਹੀਂ ਕਿ ਵੀ ਤੁਸੀਂ ਆਪਣਾ ਦੂਸਰੇ ਤਰੀਕੇ ਦੇ ਨਾਲ ਹਾਵ ਭਾਵ ਪੇਸ਼ ਕਰਕੇ ਤੁਸੀਂ ਉਸ ਨੂੰ ਇਸ ਤਰੀਕੇ ਦੇ ਨਾਲ ਵੀ ਕਿ ਦੁਨੀਆ ਨੱਚਦੀ ਹੈ ਤੇ ਅਸੀਂ ਕਿਉਂ ਨਹੀਂ ਨੱਚ ਸਕਦੇ? ਦੁਨੀਆ ਜੇ ਖੂਹ 'ਚ ਡਿੱਗੀ ਹੈ ਤੇ ਅਸੀਂ ਥੋੜ੍ਹੀ ਖੂਹ 'ਚ ਡਿੱਗਣਾ। ਸਾਨੂੰ guru ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਇੱਕ ਕਲੀਅਰਲੀ ਸਾਨੂੰ ਬਾਣੀ ਦੇ ਤੁਕਾਂ ਦੇ ਦੇ ਕੇ ਸਮਝਾਇਆ ਕਿ ਭਾਈ ਤੂੰ ਆਪਣੇ ਮਨ ਨੂੰ ਨਚਾ guru ਕੇ ਆਗੇ, ਨਾਚ ਰੇ ਮਨ ਗੁਰ ਕੇ ਆਗੇ। ਵੀ ਅਸੀਂ ਆਪਣੇ ਮਨ ਨੂੰ ਕੰਟਰੋਲ ਕਰਨਾ। ਤੇ ਜੇ ਮਨ ਕਹੇ, ਮਨ ਕਹਿੰਦਾ ਮੈਂ ਭੰਗੜਾ ਹੀ ਪਾਉਣਾ, ਤੇ ਫਿਰ ਅਸੀਂ ਮਨ ਦੇ ਮਗਰ ਲੱਗ ਗਏ। ਤੇ ਜਿਹੜਾ ਬੰਦਾ ਮਨ ਦੇ ਮਗਰ ਲੱਗ ਰਿਹਾ, ਇਹਦਾ ਮਤਲਬ ਉਹ ਮਨਮੁਖ ਹੈ। ਤੇ ਜੇ ਅਸੀਂ guru ਦੇ ਸਨਮੁਖ ਹੋਣਾ ਤੇ ਫਿਰ guru ਦੀ ਗੱਲ ਸਾਨੂੰ ਮੰਨਣੀ ਪਏਗੀ। ਤੇ ਜੇ guru ਦੀ ਗੱਲ ਮੰਨਣੀ ਹੈ ਤੇ guru ਕਹਿੰਦਾ ਵੀ ਨਹੀਂ, ਇੱਧਰ ਨਹੀਂ ਜਾਣਾ। ਅਸੀਂ ਆਪਣੇ ਮਨ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਤੁਹਾਡਾ ਮਨ ਜਿਹੜਾ ਹੈ ਉਹ ਦੂਜੇ ਵਿਸ਼ੇ ਵਿਕਾਰਾਂ ਵਾਲੇ ਪਾਸੇ ਨਾ ਜਾਵੇ।
ਠੀਕ ਹੈ ਜੀ।
ਤਾਂ ਹੀ ਅਸੀਂ ਐਜ਼ ਏ ਗੁਰਸਿੱਖੀ ਵਾਲਾ ਜੀਵਨ ਜਿਹੜਾ ਹੈ ਉਹ ਜੀ ਸਕਦੇ ਹਾਂ।
ਠੀਕ ਹੈ, ਧੰਨਵਾਦ ਜੀ।
ਪਾਤਸ਼ਾਹ ਨੇ ਇਸ ਤਨ ਨੂੰ ਨਚਾਉਣ ਵਾਸਤੇ ਨਹੀਂ ਕਿਹਾ, ਇਸ ਮਨ ਨੂੰ ਨਚਾਉਣ ਵਾਸਤੇ ਕਿਹਾ ਕਿ ਸਾਡਾ ਨਾਚ ਰੇ ਮਨ ਗੁਰ ਕੇ ਆਗੇ। ਅਸੀਂ ਆਪਣੇ ਮਨ ਨੂੰ ਕੰਟਰੋਲ ਕਰਕੇ ਨਚਾਉਣਾ। ਮਨ ਤਾਂ ਸਾਡਾ ਟਪੂਸੀਆਂ ਮਾਰ ਕੇ ਇੱਧਰ ਉੱਧਰ ਭੱਜਾ ਫਿਰਦਾ ਔਰ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ।